ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਇਹ ਵੀਡੀਓ ਕੋਈ ਹੱਸੀ ਮਖੌਲ ਦਾ ਨਹੀਂ ਹੈਗਾ, ਇੱਕ ਬਹੁਤ ਹੀ ਇੰਪੋਰਟੈਂਟ ਮੁੱਦੇ ਤੇ ਹੈ। 3 ਦਿਨ ਪਹਿਲਾਂ ਇੱਕ ਬੱਚੇ ਦੀ ਡੈਥ ਹੋ ਗਈ। ਇਹ ਬੱਚਾ ਮੇਰੀ ਬੇਟੀ ਨਾਲ ਸਕੂਲੇ ਪੜ੍ਹਦਾ ਸੀ, ਤੀਜੀ ਕਲਾਸ 'ਚ। 9.5 ਸਾਲ ਦੀ ਬੱਚੇ ਦੀ ਏਜ ਸੀਗੀ। ਇਸ ਬੱਚੇ ਨੂੰ ਸੰਡੇ ਨੂੰ ਬੁਖਾਰ ਹੋਇਆ, ਜਿਹੜਾ ਸੰਡੇ ਬੀਤ ਗਿਆ, ਤੇ ਜਿੱਦਾਂ ਕਿ ਸੀਜ਼ਨਲ ਬੁਖਾਰ ਅੱਜਕੱਲ੍ਹ ਸਭ ਨੂੰ ਲੱਗਦਾ ਕਿ ਹੋ ਗਿਆ, ਡਾਕਟਰਸ ਨੂੰ ਵੀ ਉਹੀ ਲੱਗਿਆ। ਬੱਚੇ ਨੂੰ ਪੈਰਾਸੀਟਾਮੋਲ ਦਿੱਤੀ ਗਈ। ਬੱਚੇ ਨੂੰ ਸੰਡੇ, ਮੰਡੇ, ਟਿਊਜ਼ਡੇ ਪੈਰਾਸੀਟਾਮੋਲ ਦਿੰਦੇ ਸੀ, ਬੁਖਾਰ ਲਹਿ ਜਾਂਦਾ ਸੀਗਾ। ਕਿਉਂਕਿ ਕੋਈ ਵੀ ਟੈਸਟ ਜਿਹੜਾ ਹੈਗਾ, ਡਾਕਟਰ ਹਮੇਸ਼ਾ 3 ਦਿਨਾਂ ਬਾਅਦ ਹੀ ਕਹਿੰਦੇ ਨੇ, ਕਿਉਂਕਿ 3 ਦਿਨਾਂ ਤੱਕ ਤੁਹਾਨੂੰ ਡਿਟੈਕਟ ਹੀ ਨਹੀਂ ਹੁੰਦਾ ਬਲੱਡ ਟੈਸਟ ਦੇ ਵਿੱਚ ਹੈ ਕੀ। ਬੱਚੇ ਨੂੰ ਡੇਂਗੂ ਸੀਗਾ। ਡਾਕਟਰਸ ਨੇ ਵੀ ਵੇਟ ਕੀਤੀ 3 ਦਿਨ ਦੀ ਕਿ ਸ਼ਾਇਦ ਜੀ ਵੈਸੇ ਹੀ ਸੀਜ਼ਨਲ ਬੁਖਾਰ ਹੈਗਾ ਤਾਂ ਲਹਿ ਜਾਊਗਾ। ਸੰਡੇ, ਮੰਡੇ, ਟਿਊਜ਼ਡੇ 3 ਦਿਨ ਚੱਲਿਆ ਬੁਖਾਰ। ਵੈਡਨੈਸਡੇ ਬੱਚੇ ਦੀ ਹਾਲਤ ਇੰਨੀ ਖਰਾਬ ਹੋ ਗਈ, ਬੱਚੇ ਨੂੰ ਜਿਵੇਂ ਹਸਪੀਟਲ ਲੈ ਕੇ ਗਏ, ਹਸਪੀਟਲ ਦੇ ਮੇਨ ਗੇਟ ਤੇ ਬੱਚਾ ਕੋਲੈਪਸ ਕਰ ਗਿਆ, ਉਹਦੀ ਡੈਥ ਹੋ ਗਈ। ਇਸ਼ੂ ਕਿੱਥੇ ਹੈ ਜੀ? ਇਸ਼ੂ ਹੈ ਕਿ 3 ਦਿਨ ਤੱਕ ਬੱਚੇ ਦੀ ਪਲੇਟਲੈਟਸ ਘਟੀ ਗਈਆਂ, ਬੱਚਾ ਅੰਦਰੋਂ ਬਿਲਕੁਲ ਖਤਮ ਹੁੰਦਾ ਗਿਆ। ਬਾਹਰੋਂ ਪਤਾ ਨਹੀਂ ਲੱਗਿਆ, ਦਿਖਣ 'ਚ ਠੀਕ ਲੱਗਦਾ ਸੀਗਾ, ਅੰਦਰੋਂ ਖਤਮ ਹੁੰਦਾ ਜਾ ਰਿਹਾ ਸੀਗਾ ਬੱਚਾ। ਤਾਂ ਸਭ ਨੂੰ ਇੱਕੋ ਰਿਕੁਐਸਟ ਹੈ ਕਿ ਜਦੋਂ ਵੀ ਆਪਾਂ ਨੂੰ ਇੱਦਾਂ ਬੁਖਾਰ ਹੁੰਦਾ, ਆਪਾਂ ਨੂੰ ਆਪਣੇ ਬੱਚਿਆਂ ਨੂੰ, ਤਾਂ ਠੀਕ ਹੈ, ਬਲੱਡ ਟੈਸਟ ਆਉਣ ਦੀ ਵੇਟ ਕੀਤੀ ਜਾਵੇ, ਬਟ ਉਹ ਬਲੱਡ ਟੈਸਟ ਦੀ ਰਿਪੋਰਟ ਆਉਣ ਤੋਂ ਪਹਿਲਾਂ ਤੁਸੀਂ ਉਹ ਸਭ ਚੀਜ਼ਾਂ ਖਾਓ, ਆਪ ਵੀ ਤੇ ਬੱਚੇ ਨੂੰ ਵੀ ਖਵਾਓ, ਜਿੰਨਾ ਤੁਹਾਡੀ ਪਲੇਟਲੈਟਸ ਨਾ ਘਟਣ। Kiwi, dragon fruits, coconut water ਜਾਂ ਜੋ ਵੀ ਚੀਜ਼ਾਂ, ਬੱਕਰੀ ਦਾ ਦੁੱਧ, ਜੋ ਵੀ ਚੀਜ਼ਾਂ ਆਉਂਦੀਆਂ ਇਸ ਕੰਸਰਨ 'ਚ, ਉਹ ਸਭ ਖਾਓ ਪੀਓ, ਤਾਂ ਕਿ ਇਨ ਕੇਸ ਕੱਲ੍ਹ ਨੂੰ ਡੇਂਗੂ ਵਰਗੀ ਕੋਈ ਬਿਮਾਰੀ ਜੇ ਨਿਕਲਦੀ ਵੀ ਹੈ, ਤਾਂ ਤੁਹਾਡੀਆਂ ਪਲੇਟਲੈਟਸ ਮੇਨਟੇਨ ਰਹਿਣ। ਇਹ ਇੱਕ ਜਾਨ ਹੁਣ ਗਈ ਹੈ ਜੀ, ਉਹ ਹੱਸਦਾ ਖੇਡਦਾ ਬੱਚਾ ਜਿਹੜਾ ਸਾਡੇ ਵੀ ਘਰੇ ਕਈ ਵਾਰੀ ਆਇਆ, ਬੜਾ ਦੁੱਖ ਹੋਇਆ। ਮਤਲਬ ਮੈਂ ਕੀ ਦੱਸਾਂ, ਇੱਕ ਇਹੋ ਜਿਹੀ ਘਟਨਾ ਇੱਕ ਸਾਲ ਪਹਿਲਾਂ ਵੀ ਹੋਈ। ਮੇਰਾ ਦੋਸਤ ਗਿੱਦੜਬਾਹਾ ਤੋਂ ਦੀਪੂ, ਉਹਦੀ ਆਪਦੀ ਮੈਡੀਕਲ ਸ਼ੋਪ, ਬੁਖਾਰ ਚੜ੍ਹਿਆ, ਉਹਨੂੰ ਲੱਗਿਆ ਕਿ ਵੈਸੇ ਹੀ ਬੁਖਾਰ ਹੈ ਸੀਜ਼ਨਲ, ਪੈਰਾਸੀਟਾਮੋਲ ਖਾ ਲੈਂਦਾ ਸੀਗਾ, ਬੁਖਾਰ ਲਹਿ ਜਾਂਦਾ ਸੀਗਾ। ਹਫ਼ਤੇ ਬਾਅਦ ਜਦੋਂ ਪਤਾ ਲੱਗਿਆ ਡੇਂਗੂ ਹੈ, ਉਦ ਤੱਕ ਡੇਂਗੂ ਇੱਕ ਹਫ਼ਤੇ 'ਚ ਉਹਦੀ ਬਾਡੀ ਦੇ ਸਾਰੇ ਔਰਗਨਸ ਖਾ ਚੁੱਕਿਆ ਸੀ। ਉਹਦੀ ਕਿਡਨੀ, ਲੀਵਰ, ਹਾਰਟ ਸਭ 'ਤੇ ਉਹਦਾ ਇੰਪੈਕਟ ਆ ਗਿਆ ਸੀਗਾ। ਜਿਸ ਦਿਨ ਪਤਾ ਲੱਗਿਆ, ਉਸ ਦਿਨ ਰਾਤ ਨੂੰ ਦੀਪੂ ਦੀ ਡੈਥ ਹੋ ਗਈ, ਇੱਕ ਸਾਲ ਪਹਿਲਾਂ। ਬੱਚਾ ਇਹ ਛੋਟਾ ਸੀਗਾ, 9.5 ਸਾਲ ਦਾ, ਇਹਦੀ ਬੋਡੀ 3 ਦਿਨ ਹੀ ਝੱਲ ਪਾਈ ਹੈ ਸਭ ਕੁਝ। ਤੇ ਤੁਹਾਨੂੰ ਇੱਕ ਰਿਕੁਐਸਟ ਹੈ, ਪਲੀਜ਼, ਆਪਾਂ ਨੂੰ ਜਦੋਂ ਵੀ ਕੋਈ ਬੁਖਾਰ ਚੜ੍ਹੇ, ਆਪਾਂ ਇਹੀ ਇੱਕ ਦੁਆ ਕਰਾਂਗੇ ਕਿ ਡੇਂਗੂ ਨਾ ਹੋਵੇ, ਬਟ ਬਾਈ ਚਾਂਸ ਨਿਕਲੇ ਤਾਂ ਆਪਾਂ ਸੇਫ ਰਹੀਏ। ਤਾਂ ਸਭ ਕੁਝ ਖਾਂਦੇ ਪੀਂਦੇ ਰਹੋ, ਉਹ ਚੀਜ਼ਾਂ ਜਿਹਦੇ ਨਾਲ ਤੁਹਾਡੀਆਂ ਪਲੇਟਲੈਟਸ ਨਾ ਘਟਣ। ਤੇ ਇਹ ਵੀਡੀਓ ਮੈਕਸਿਮਮ ਲੋਕਾਂ ਤੱਕ ਪਹੁੰਚਾ ਦਿਓ, ਤਾਂ ਕਿ ਆਹ ਜਿਹੜੀ ਇੰਨੀ ਮਾੜੀ ਮੰਦਭਾਗੀ ਘਟਨਾ ਘਟੀ ਹੈ, ਇਹੋ ਜਿਹੀ ਹੁਣ ਕਿਸੇ ਹੋਰ ਘਰ 'ਚ ਨਾ ਘਟੇ। Thank you so much.